ਵਾਹਿਗੁਰੂ। ਸ੍ਰੀ ਨਾਨਕ ਪਰਸ਼ੋਤਮ ਪਰਮ ਪਰਾਵਰ ਨਾਥ, ਜੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰ ਮਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ Sadg Sangat ਜੀ ਵੱਡੇ ਭਾਗ ਹਨ ਜੋ ਪੂਰਨਮਾਸ਼ੀ ਦੇ ਜੋੜ ਮੇਲੇ ਮਨਾਉਂਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਧੰਨ ਸ੍ਰੀ Guru Nanak ਦੇਵ ਮਹਾਰਾਜ, ਮਿਹਰਾਂ ਦੇ ਦਾਤੇ ਸਤਿਗੁਰੂ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨਾਲ ਸੰਸਾਰ ਨੂੰ ਤਾਰਦਿਆਂ ਹੋਇਆਂ ਭਾਰਤ ਖੰਡ ਦੀ ਧਰਤੀ ਤੇ ਵਿਚਰ ਰਹੇ ਨੇ। ਮੇਰੇ ਸਤਿਗੁਰੂ ਜੀ ਇੱਕ ਨਗਰ ਦੇ ਵਿੱਚ ਇੱਕ ਤਾਲਾਬ ਦੇ ਕੋਲੋਂ ਲੰਘੇ। ਅੱਗੇ ਵੀ ਇਸ ਤਾਲਾਬ ਦੇ ਕੋਲੋਂ ਕਈ ਵਾਰ ਲੰਘੇ ਸਨ, ਪਰ ਅੱਗੇ ਜਦੋਂ ਇਸ ਤਾਲਾਬ ਦੇ ਕੋਲੋਂ ਮੇਰੇ ਸਤਿਗੁਰੂ ਜੀ ਜਾਂਦੇ, ਇਹ ਤਾਲਾਬ ਪਾਣੀ ਦੇ ਨਾਲ ਭਰਿਆ ਹੁੰਦਾ, ਆਸ-ਪਾਸ ਸੋਹਣੇ ਸੁਗੰਧੀਦਾਰ ਫੁੱਲ ਲੱਗੇ ਹੁੰਦੇ, ਬੱਚੇ ਇਸ ਤਾਲਾਬ ਦੇ ਵਿੱਚ ਖੇਡਦੇ ਹੁੰਦੇ, ਚਿੜੀਆਂ ਦੀਆਂ ਡਾਰਾਂ ਆਸ-ਪਾਸ ਬੈਠੀਆਂ ਚਹਿਕਦੀਆਂ ਹੁੰਦੀਆਂ ਸਨ, ਬੜੇ ਸੋਹਣੇ ਸੁਗੰਧੀਦਾਰ ਫੁੱਲ ਲੱਗੇ ਹੁੰਦੇ ਸਨ ਤੇ ਬੜਾ ਰਮਣੀਕ ਨਜ਼ਾਰਾ ਹੋਇਆ ਕਰਦਾ। ਮੇਰੇ ਸਤਿਗੁਰੂ ਜੀ ਅੱਜ ਜਦੋਂ ਲੰਘੇ ਨੇ, ਅੱਜ ਅੱਗੇ ਨਾਲੋਂ ਬੜਾ ਜ਼ਿਆਦਾ ਬਦਲਾਵ ਹੈ। ਜਿਸ ਤਾਲਾਬ ਨੂੰ ਵੇਖ ਕਰਕੇ ਕਦੀ ਹਿਰਦਾ ਚਿੱਤ ਪ੍ਰਸੰਨਤਾ ਦੇ ਨਾਲ ਖਿੜ ਜਾਂਦਾ ਸੀ, ਅੱਜ ਉਸ ਤਾਲਾਬ ਦੇ ਵਿੱਚ ਗਾਰਾ ਤੇ ਚਿੱਕੜ ਭਰਿਆ ਹੋਇਆ। ਅੱਜ ਉਸ ਤਾਲਾਬ ਦੇ ਵਿੱਚ ਡੱਡੂ ਤੇ ਬਗਲੇ ਪਏ ਨੱਚਦੇ ਨੇ ਤੇ ਇੰਨੀ ਕੁ ਮਾੜੀ ਬਦਬੂ ਆਉਂਦੀ ਹੈ ਕਿ ਲੰਘਣ ਵਾਲਾ ਮੂੰਹ ਤੇ ਰੁਮਾਲ ਰੱਖ ਕੇ ਲੰਘਦਾ। ਜਦੋਂ ਮੇਰੇ ਸਤਿਗੁਰਾਂ ਜੀ ਨੇ ਵੇਖਿਆ ਕਿ ਇੰਨਾ ਖੂਬਸੂਰਤ ਸੁਹੱਪਣ ਦੇ ਨਾਲ ਭਰਿਆ ਹੋਇਆ ਤਾਲਾਬ ਅੱਜ ਬਦਸੂਰਤ ਹੋ ਗਿਆ, ਤੇ ਸਤਿਗੁਰਾਂ ਜੀ ਨੇ ਤਾਲਾਬ ਨੂੰ ਸਵਾਲ ਪੁੱਛਿਆ।
ਪਾਤਸ਼ਾਹ ਕਹਿਣ ਲੱਗੇ ਵੀ ਤਲਾਬਾ, ਤੂੰ ਤੇ ਸੋਹਣਾ ਬੜਾ ਹੁੰਦਾ ਸੀ, ਇੱਕਦਮ ਕੀ ਹੋ ਗਿਆ? ਜਿਸ ਤਰ੍ਹਾਂ ਜਵਾਨੀ ਢਲ ਕੇ ਬੁਢੇਪਾ ਆ ਜਾਂਦਾ ਹੈ, ਇਸ ਤਰ੍ਹਾਂ ਤੇਰਾ ਸੋਹਣਾ ਸਰੀਰ ਅੱਜ ਕੋਝਾ ਹੋਇਆ। ਸਤਿਗੁਰੂ ਸ੍ਰੀ Guru Nanak ਦੇਵ ਮਹਾਰਾਜ ਤਲਾਬ ਤੋਂ ਸਵਾਲ ਪੁੱਛਦੇ, ਕਹਿੰਦੇ ਪਬਰ ਤੂੰ ਹਰੀਆਵਲਾ ਕਵਲਾ ਕੰਚਨ ਵੰਨਿ ਕੈ ਦੋਖੜੇ ਸੜਿਓ ਹੈ ਕਾਲੀ ਹੋਈਆ ਦੇਹੁਰੀ। ਤੇ ਉਹ ਤਾਲਾਬ ਜਵਾਬ ਵੀ ਦਿੰਦਾ। ਉਹ ਤਾਲਾਬ ਆਖਣ ਲੱਗਾ, ਹੇ ਮਹਾਰਾਜ, ਜਾਣਾ ਪਾਣੀ ਨਾਲਾ ਜੈਸੇ ਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੁੜੈ ਚੜੈ ਚਵਗਣ ਵੰਨ। ਆਖਣ ਲੱਗਾ, ਮਹਾਰਾਜ ਸੱਚ ਅੰਦਰ ਮੇਰੇ ਵਿੱਚ ਉਦੋਂ ਤੱਕ ਸੁੰਦਰਤਾ ਸੁਹੱਪਣ ਸੀ, ਮੈਂ ਉਦੋਂ ਤੱਕ ਸੁਹੇਲਾ ਵਸਦਾ ਸੀ ਜਦੋਂ ਤੱਕ ਮੈਂ ਆਪਣੇ ਸਰੋਤ ਨਾਲੋਂ ਜੁੜਿਆ ਹੋਇਆ ਸੀ। ਮੈਨੂੰ ਇੱਕ ਸੂਏ ਤੋਂ ਪਾਣੀ ਆਉਂਦਾ ਸੀ, ਜਦੋਂ ਤੱਕ ਮੈਂ ਆਪਣੇ ਮੁੱਢ ਨਾਲੋਂ ਜੁੜਿਆ ਹੋਇਆ ਸੀ ਮੈਂ ਬੜਾ ਖੁਸ਼ਹਾਲ ਸਾਂ। ਮੇਰੀ ਆਪਣੀ ਜ਼ਿੰਦਗੀ ਵੀ ਸੁੱਖਾਂ ਦੇ ਵਿੱਚ ਬਤੀਤ ਹੁੰਦੀ ਸੀ, ਮੇਰੇ ਕੋਲੋਂ ਲੰਘਣ ਵਾਲੇ ਵੀ ਸੁਖੀ ਵਸਦੇ ਸਨ। ਪਰ ਹੇ ਮਹਾਰਾਜ ਕੀ ਦੱਸਾਂ, ਜਦੋਂ ਦਾ ਮੈਂ ਆਪਣੇ ਸਰੋਤ ਨਾਲੋਂ ਟੁੱਟ ਗਿਆ ਹਾਂ, ਜਦੋਂ ਦਾ ਮੈਂ ਆਪਣੇ ਮੁੱਢ ਨਾਲੋਂ ਟੁੱਟ ਗਿਆ ਹਾਂ, ਮੇਰੀ ਆਪਣੀ ਜ਼ਿੰਦਗੀ ਵੀ ਕਰੂਪ ਹੋ ਗਈ ਹੈ, ਮੈਂ ਆਪ ਵੀ ਬਦਬੂ ਦਾ ਭਰ ਗਿਆ ਹਾਂ ਤੇ ਮੇਰੇ ਕੋਲੋਂ ਲੰਘਣ ਵਾਲੇ ਲੋਕ ਵੀ ਬੜੇ ਪਰੇਸ਼ਾਨ ਤੇ ਉਦਾਸ ਹੋ ਕਰਕੇ ਲੰਘਦੇ ਹਨ। ਇਹ ਗੱਲ ਕੇਵਲ ਤਾਲਾਬ ਦੀ ਨਹੀਂ, ਇਹ ਗੱਲ ਸਾਡੀ ਵੀ ਹੈ। ਸਤਿਗੁਰੂ ਜੀ ਕਹਿੰਦੇ, ਤਿੱਚਰ ਵਸਹਿ ਸੁਹੇਲੜੀ, ਜਿਚਰ ਸਾਥੀ ਨਾਲ ਜਾਂ ਸਾਥੀ ਉੱਠੀ ਚੱਲਿਆ ਤਾਂ ਤਨ ਖਾਕੂ ਰਾਲ, ਉਦੋਂ ਤੱਕ ਤੇਰੇ ਜੀਵਨ ਦੇ ਵਿੱਚ ਸੁਹੱਪਣ ਰਵੇਗਾ ਸ਼ੁਭ ਗੁਣਾਂ ਦਾ, ਉਦੋਂ ਤੱਕ ਤੂੰ ਆਪ ਵੀ ਜ਼ਿੰਦਗੀ ਦੇ ਸਮੂਹ ਸੁੱਖ ਮਾਣ ਪਾਏਗਾ ਜਦੋਂ ਤੱਕ ਉਸ ਵਾਹਿਗੁਰੂ ਪਰਮੇਸ਼ਰ ਨਾਲ ਭਲਿਆ ਜੁੜਿਆ ਰਵੇਗਾ। ਜਿਸ ਦਿਨ ਵਾਹਿਗੁਰੂ ਪਰਮੇਸ਼ਰ ਨਾਲੋਂ ਟੁੱਟ ਗਿਆ, ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਤੇਰਾ ਜੀਵਨ ਵੀ ਰੋਗੀ ਹੋ ਜਾਵੇਗਾ।
ਉਦੋਂ ਤੱਕ ਤੂੰ ਸੁਹੇਲਾ ਹੈ ਜਦੋਂ ਤੱਕ ਤੇਰੇ ਹਿਰਦੇ ਵਿੱਚ ਬਾਣੀ ਵਸਦੀ ਹੈ। ਪਰ ਯਾਦ ਰੱਖੀਂ, ਜੈ ਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਵਿਲ ਲਾਏ, ਤੇਰਾ ਜੀਵਨ ਰੋਗੀ ਹੋ ਜਾਵੇਗਾ। ਹਰ ਬਿਸਰਤ ਤੇਰੇ ਗੁਣ ਗਲਿਆ, ਤੇਰੇ ਜੀਵਨ ਦੇ ਗੁਣ ਉਸ ਦਿਨ ਗਲ ਜਾਣਗੇ ਜਿਸ ਦਿਨ ਤੂੰ ਗੁਰੂ ਚਰਨਾਂ ਨਾਲੋਂ ਟੁੱਟ ਗਿਆ। ਇੱਕ ਵਿਦਵਾਨ ਨੇ ਬੜਾ ਕਮਾਲ ਦਾ ਬਚਨ ਲਿਖਿਆ। ਅੱਜ ਪੂਰਨਮਾਸ਼ੀ ਦੇ ਦਿਹਾੜੇ ਮਨਾਉਂਦਿਆਂ ਅਸੀਂ ਜੁੜ ਬੈਠੇ ਹਾਂ। ਇਹ ਰਾਤ ਬੜੀ ਡਰਾਵਣੀ ਲੱਗਣੀ ਸੀ, ਇਹ ਰਾਤ ਚੰਗੀ ਨਹੀਂ ਸੀ ਲੱਗਣੀ ਜੇ ਅੱਜ ਚੰਦਰਮਾ ਨਾ ਖਿੜਿਆ ਹੁੰਦਾ। ਜੇ ਅੱਜ ਦੀ ਰਾਤ ਦੇ ਵਿੱਚੋਂ ਚੰਦਰਮਾ ਨੂੰ ਕੱਢ ਦਿੱਤਾ ਜਾਵੇ, ਪੂਰਨਮਾਸ਼ੀ ਦੀ ਰਾਤ ਮੱਸਿਆ ਦੀ ਕਾਲੀ ਰਾਤ ਬਣ ਜਾਵੇ। ਇਸੀ ਤਰ੍ਹਾਂ ਉਹ ਕਹਿਣ ਲੱਗਾ, ਇੰਦ ਬਿਨਾ ਜੋ ਮੰਦ ਨਿਸ, ਮੰਦ ਕੰਜ ਬਿਨ ਤਾਲ, ਜੀਵ ਮੰਦ ਤਿਉ ਧਰਮ ਬਿਨ, ਤਾਂ ਤੇ ਧਰਮ ਨ ਟਾਲ। ਕਹਿੰਦਾ ਜਿਸ ਤਰ੍ਹਾਂ ਕਾਲੀ ਬੋਲੀ ਰਾਤ ਵੀ ਸੋਹਣੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਜੇ ਚੰਦਰਮਾ ਖਿੜ ਜਾਵੇ, ਉਹ ਮਾੜੇ ਤਾਲਾਬ ਵੀ ਸੁਹੱਪਣ ਦੇ ਨਾਲ ਭਰ ਜਾਂਦੇ ਨੇ ਜੇ ਉਹਨਾਂ ਤਾਲਾਬਾਂ ਦੇ ਵਿੱਚ ਕਮਲ ਖਿੜਿਆ ਹੋਵੇ। ਇਸੇ ਤਰ੍ਹਾਂ ਭਲਿਆ ਜੇ ਤੇਰੀ ਜ਼ਿੰਦਗੀ ਦੇ ਵਿੱਚ ਰੂਹਾਨੀਅਤ ਦਾ ਕਮਲ ਖਿੜ ਜਾਵੇ, ਜੇ ਤੇਰੀ ਜ਼ਿੰਦਗੀ ਦੇ ਵਿੱਚ ਸ਼ੁਭ ਗੁਣਾਂ ਦਾ ਸ਼ੀਤਲਤਾ ਭਰਿਆ ਚੰਦ ਖਿੜ ਜਾਵੇ, ਤੇਰਾ ਜੀਵਨ ਧਰਮੀ ਹੋ ਜਾਵੇ, ਤੇਰਾ ਜੀਵਨ ਵੀ ਸੁਹੱਪਣ ਭਰਿਆ ਹੋ ਜਾਵੇਗਾ। ਤੇ ਜੇ ਤੇਰੇ ਜੀਵਨ ਦੇ ਵਿੱਚ ਧਰਮ ਨਹੀਂ, ਰੂਹਾਨੀਅਤ ਨਹੀਂ, ਤੇਰੇ ਜੀਵਨ ਦੇ ਵਿੱਚ ਤੂੰ ਆਪਣੇ ਜੀਵਨ ਅੰਦਰ ਕਿਸੇ ਦਾ ਭਲਾ ਨਹੀਂ ਕੀਤਾ, ਤੇਰੀ ਜ਼ੁਬਾਨ ਤੋਂ ਕਿਸੇ ਨੂੰ ਸੁੱਖ ਨਾ ਮਿਲਿਆ, ਤੇਰੇ ਕਰਮਾਂ ਤੋਂ ਕਿਸੇ ਨੂੰ ਸੁੱਖ ਨਾ ਮਿਲਿਆ, ਤੇ ਸਤਿਗੁਰੂ ਜੀ ਕਹਿੰਦੇ ਤੈ ਨਰ ਕਿਆ ਪੁਰਾਨ ਸੁਨ ਕੀਨਾ, ਅਨਭਾਵਨੀ ਭਗਤ ਨਹੀਂ ਉਪਜੀ ਭੂਖੈ ਦਾਨ ਨਾ ਦੀਨਾ। ਫਿਰ ਤੇਰਾ ਧਰਮ ਕਮਾਏ ਦਾ ਵੀ ਕੋਈ ਫਾਇਦਾ ਨਹੀਂ, ਫਿਰ ਤੂੰ ਧਰਮੀ ਨਾ ਬਣ ਪਾਇਆ। ਜੇ ਸੰਸਾਰ ਵਿੱਚ ਆਇਆ ਹੈ, ਜੇ ਉਸ ਵਾਹਿਗੁਰੂ ਪਰਮੇਸ਼ਰ ਨੇ ਇਹ ਜ਼ਿੰਦਗੀ ਦਿੱਤੀ ਹੈ, ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿੰਦੇ ਆਇਆ ਤਾ ਕਾ ਸਫਲ ਹੈ, ਪਰ ਉਪਕਾਰੀ ਹੋਏ, ਦੁੱਖ ਸਹਿ ਸਿਰ ਆਪਣੇ ਸੁਖਦਾਈ ਸਭ ਕੋਏ। ਤੇਰੇ ਜੀਵਨ ਦੇ ਵਿੱਚ ਪਰਉਪਕਾਰ ਹੋਣਾ ਚਾਹੀਦਾ, ਤੇਰੇ ਜੀਵਨ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਤੇ ਸ਼ੁਭ ਗੁਣ ਹੋਣ। ਤੇ ਫਿਰ ਸਤਿਗੁਰੂ ਜੀ ਕਹਿੰਦੇ ਨੇ ਇਸ ਲੋਕ ਦੀ ਜ਼ਿੰਮੇਵਾਰੀ ਵੀ ਮੇਰੀ, ਪਰਲੋਕ ਦੀ ਜ਼ਿੰਮੇਵਾਰੀ ਵੀ ਮੇਰੀ, ਦੋਵਾਂ ਜਹਾਨਾਂ ਦੇ ਵਿੱਚ ਤੂੰ ਸੁਹੇਲਾ ਵਸੇਂਗਾ। ਪਰ ਕਰਨਾ ਕੀ ਹੈ? ਕਰਨਾ ਇਹੋ ਹੈ, ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਦਿਆਂ ਹੋਇਆਂ ਜੀਵਨ ਦੇ ਵਿੱਚ ਸ਼ੁਭ ਗੁਣ ਕਮਾਣੇ ਨੇ।
ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ, ਸਾਡਾ ਜੀਵਨ ਵੀ ਪਵਿੱਤਰ ਨਾਮ ਦੇ ਨਾਲ, ਸ਼ੁਭ ਗੁਣਾਂ ਦੇ ਨਾਲ ਸਤਿਗੁਰੂ ਜੀ ਭਰ ਦੇਣ, ਜਿਸ ਕਰਕੇ ਸਾਡਾ ਇਹ ਕੁਰੂਪ ਮੰਦਾ ਹੋਇਆ ਜੀਵਨ ਸੁਹੇਲੜਾ ਤੇ ਸੁਖੀ ਹੋ ਜਾਵੇ। ਇੱਕ ਹੋਰ ਅਖੀਰਲੀ ਬੇਨਤੀ ਮੈਂ ਕਰ ਦੇਵਾਂ। ਜਦੋਂ ਸਤਿਗੁਰਾਂ ਜੀ ਦਾ ਪਵਿੱਤਰ ਮੁਖ ਵਾਕ ਅਸੀਂ ਸਰਵਣ ਕਰਦੇ ਹਾਂ ਤੇ ਪੜ੍ਹਿਆ ਜਾਂਦਾ ਹੈ ਸਤਿਗੁਰਾਂ ਜੀ ਦੀ ਪਵਿੱਤਰ ਬਾਣੀ ਦੇ ਬਚਨ, ਪਾਤਸ਼ਾਹ ਕਹਿੰਦੇ, ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ, ਜਿਸ ਪਾਸ ਬੈਠਿਆਂ ਸੋਹੀਆ ਸਭਨਾ ਦਾ ਵੇਸਾਹ। ਤੇ ਉੱਥੇ ਹੀ ਮੇਰੇ ਸਤਿਗੁਰੂ ਜੀ ਕਹਿੰਦੇ ਕਿ ਜਿਨ੍ਹਾਂ ਨੇ ਸਤਿਗੁਰਾਂ ਜੀ ਦੇ ਪਵਿੱਤਰ ਦਰਸ਼ਨ ਕਰ ਲਏ, ਦੀਦਾਰ ਕਰ ਲਏ, ਸੋ ਕਹੋ ਟਲ ਗੁਰ ਸੇਵੀਐ ਅਹਨਿ ਸਹਿਜ ਸੁਭਾਏ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਜਿਹੜਾ ਇੱਕ ਵਾਰ ਦਰਸ਼ਨ ਕਰ ਲਏ ਉਹਦੇ ਜਨਮਾਂ ਜਨਮਾਂ ਦੇ ਦੁੱਖ ਸਮਾਪਤ ਹੋ ਜਾਂਦੇ ਹਨ। ਸਾਨੂੰ ਸਾਰੀ ਜ਼ਿੰਦਗੀ ਹੋ ਗਈ ਅੱਖਾਂ ਨਾਲ ਦਰਸ਼ਨ ਕਰਦਿਆਂ ਹੋਇਆਂ, ਸਾਡੇ ਜੀਵਨ ਦੇ ਦੁੱਖ ਅਜੇ ਤੱਕ ਸਮਾਪਤ ਕਿਉਂ ਨਹੀਂ ਹੋਏ? ਅਸਲ ਦੇ ਵਿੱਚ ਅਸੀਂ ਇਹਨਾਂ ਅੱਖਾਂ ਕਰਕੇ, ਇਸ ਸਰੀਰ ਕਰਕੇ ਤੇ ਗੁਰੂ ਦੇ ਦਰਸ਼ਨ ਕਰ ਰਹੇ ਹਾਂ, ਅਸੀਂ ਸੁਰਤੀ ਕਰਕੇ ਕਦੀ ਗੁਰੂ ਸ਼ਬਦ ਦੇ ਦਰਸ਼ਨ ਨਹੀਂ ਕੀਤੇ। ਜੇ ਕਿਤੇ ਸਾਡੀ ਸੁਰਤੀ ਗੁਰ ਸ਼ਬਦ ਦੇ ਦਰਸ਼ਨ ਕਰਨ ਲੱਗ ਜਾਵੇ, ਜੇ ਕਿਤੇ ਸਾਡੀ ਸੁਰਤੀ ਦੇ ਵਿੱਚ ਉਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਚੱਲਣ ਲੱਗ ਜਾਵੇ, ਜੇ ਕਿਤੇ ਸਾਡਾ ਹਿਰਦਾ ਸੋਹਣੇ Guru Nanak ਦੀ ਯਾਦ ਦੇ ਨਾਲ ਭਰ ਜਾਵੇ, ਫਿਰ ਸੱਚ ਅੰਦਰ ਇਸ ਸੋਹਣੀ ਬਿਰਤੀ ਦਾ ਸਦਕਾ, ਸਤਿਗੁਰਾਂ ਜੀ ਦੇ ਨਾਮ ਦਾ ਸਦਕਾ ਸਾਡੇ ਵੀ ਲੋਕ ਤੇ ਪਰਲੋਕ ਸੁਹੇਲੇ ਹੋ ਜਾਣਗੇ, ਸਾਡੇ ਵੀ ਜੀਵਨ ਦੇ ਜਨਮਾਂ ਜਨਮਾਂਤਰਾਂ ਦੇ ਦੁੱਖ ਸਮਾਪਤ ਹੋ ਜਾਣਗੇ। ਸੋ ਸਤਿਗੁਰੂ ਜੀ ਕਿਰਪਾ ਕਰਨ। ਇੰਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।